ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ ਵੀਰੇ, ਠੀਕ ਠਾਕ ਹੋ? ਬਾਈ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਵੀਰੇ। ਅਸੀਂ ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਲਈ। ਅਸੀਂ ਐ ਟਾਈਮ ਅਸੀਂ ਫਿਰਦੇ ਆਂ ਭਰਾਵਾ, ਸੈਰਾਂ ਕਰਦੇ। ਦੇਖੋ, ਜ਼ਿੰਦਗੀ ਇੰਜੋਏ ਕਰੋ ਮੇਰੇ ਵੀਰੇ, ਪੂਰੀ ਖੁੱਲ੍ਹ ਖੱਲ੍ਹ ਕੇ, ਪਰ ਕਿਸੇ ਦਾ ਮਾੜਾ ਨਾ ਕਰਿਓ ਬਸ। ਜੇ ਤੁਹਾਡਾ ਕੋਈ ਮਾੜਾ ਕਰਦਾ, ਆਪਣਾ ਕੋਈ ਮਾੜਾ ਨਾ ਕਿਸੇ ਦਾ ਸੋਚੋ ਵੀਰੇ, ਰੱਬ ਤਰੱਕੀਆਂ ਦਊਗਾ। ਹੋਰ ਠੀਕ ਠਾਕ ਹੋ? ਚਲੋ, ਸਾਡੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪਰ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਵੀਰ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।